ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵਿੰਦਰ ਸਿੰਘ, ਮੇਰਾ ਕੰਮ ਭੁੰਨ ਰੇਹੜੀ ਹੈ ਜੀ, ਲੋਹਾਰ ਦਾ ਕੰਮ ਆ ਜੀ। ਦਾਤੀ, ਖੁਰਪੇ, ਕਹੀ, ਐਗਰੀਕਲਚਰ, ਜ਼ਿਮੀਂਦਾਰੇ ਵਾਲਾ ਸਮਾਨ। ਮੈਂ ਦੋ ਹਜ਼ਾਰ ਪੰਜ ਤੋਂ ਕਰੀ ਵੀ ਹੈ ਜੀ ਦੁਕਾਨ। ਬਹੁਤ ਵਧੀਆ ਕੰਮ ਸੀ ਜੀ। ਫਿਰ ਕਰੋਨਾ ਆ ਗਿਆ ਜੀ ਵਿੱਚ, ਨੋਟਬੰਦੀ ਆ ਗਈ ਜੀ, ਫਿਰ ਉਹ ਕੰਮ ਡਾਊਨ ਹੁੰਦਾ ਹੁੰਦਾ ਹੋ ਹੀ ਗਿਆ ਜੀ। ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ। ਦੁਕਾਨ 'ਚ ਸਮਾਨ ਨਹੀਂ ਰਿਹਾ ਤਾ ਜੀ। khalsa aid ਬਾਰੇ ਪਤਾ ਚੱਲਿਆ ਜੀ, ਮੈਂ ਗੁਰੂ ਘਰ ਜਾਂਦਾ ਜੀ ਮਗਰ ਸਾਹਿਬ ਹਰ ਐਤਵਾਰ। ਫਿਰ ਤੁਹਾਡੇ ਕਾਲ ਕੀਤੀ ਜੀ, ਹੈਲਪ ਕੀਤੀ ਜੀ ਮੇਰੀ, ਬਹੁਤ ਵਧੀਆ ਜੀ। ਹੁਣ ਮੈਂ ਸਮਾਨ ਪਾ ਲਿਆ ਜੀ ਦੁਕਾਨ 'ਚ, ਵਧੀਆ ਕੰਮ ਚੱਲ ਗਿਆ ਜੀ। ਹੁਣ ਦੁਬਾਰਾ ਫਿਰ ਬਹੁਤ ਹੀ ਸੁਧਾਰ ਆ ਗਿਆ ਜੀ, ਸੱਤਰ ਅੱਸੀ ਪਰਸੈਂਟ ਸੁਧਾਰ ਆ ਗਿਆ ਜੀ। ਮੇਰੀ ਥੋੜ੍ਹੇ ਚਿਰ 'ਚ ਮਦਦ ਹੋ ਗਈ ਜੀ, ਪੰਦਰਾਂ ਵੀਹ ਦਿਨ ਲੱਗੇ ਹੋਣੇ ਜੀ। ਨਹੀਂ ਜੀ, ਇਹ ਬਹੁਤ ਵਧੀਆ ਜੀ khalsa aid। ਜੇ khalsa aid ਨੂੰ ਆਪਣੀ ਲੋੜ ਪੈਂਦੀ, ਆਪਾਂ ਵੀ ਕਰੋ ਜੀ ਮਦਦ। khalsa aid ਨੂੰ ਵੱਧ ਤੋਂ ਵੱਧ ਸੰਬੰਧ ਦਿਓ ਜੀ, ਹੋਰ ਦੀ ਵੀ ਹੈਲਪ ਹੋਵੇ ਜੀ, ਵਧੀਆ ਹੋਵੇ ਜੀ।